ਸੰਗਤ ਜੀ, ਇਹ ਇੱਕ ਵਾਰੀ ਵੀਡੀਓ ਵੇਖੋ। ਇਹ ਵੀਡੀਓ ਵੇਖਣ ਤੋਂ ਬਾਅਦ ਮਨ ਦੇ ਵਿੱਚ ਕੇਵਲ ਇੱਕ ਖਿਆਲ ਆਉਂਦਾ ਏ ਕਿ ਜੇ ਤਾਂ ਆਪਾਂ ਸਿਰਾਂ ਦੇ ਉੱਤੇ ਸ਼ਰਾਬਾਂ ਦੀਆਂ ਬੋਤਲਾਂ ਰੱਖਣੀਆਂ ਨੇ ਤੇ ਫਿਰ ਗੁਰੂ ਦੇ ਬਖਸ਼ੇ ਤਾਜ ਨੂੰ ਸਿਰ ਤੇ ਸਜਾਉਣ ਦੀ ਕੋਈ ਲੋੜ ਨਹੀਂ, ਤੇ ਜੇ ਦਸਤਾਰਾ ਸਿਰ ਦੇ ਉੱਤੇ ਸਜਾਣਾ ਹੈ ਜਿਹਦੇ ਲਈ ਹਜ਼ਾਰਾਂ ਕੁਰਬਾਨੀਆਂ ਲੱਗੀਆਂ ਨੇ, ਹਜ਼ਾਰਾਂ ਸ਼ਹੀਦੀਆਂ ਹੋਈਆਂ ਨੇ, ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ ਨੇ, ਫਿਰ ਗੁਰੂ ਦੇ ਬਖਸ਼ੇ ਇਸ ਤਾਜ ਨੂੰ ਆਪਣੇ ਸਿਰ ਦੇ ਉੱਤੇ ਸਜਾ ਕੇ ਤੇ ਸਿਰਾਂ ਦੇ ਉੱਤੇ ਬੋਤਲਾਂ ਰੱਖਣ ਦਾ ਸੁਭਾਅ ਆਪਾਂ ਖਤਮ ਕਰੀਏ। ਜਦੋਂ ਆਪਾਂ ਇਹ ਦਸਤਾਰਾ ਆਪਣੇ ਸਿਰ ਦੇ ਉੱਤੇ ਸਜਾਉਂਦੇ ਆਂ ਤੇ ਅਸੀਂ ਸਾਰੇ ਉਸ ਸੰਘਰਸ਼ ਦੇ ਵਾਰਸ ਬਣ ਜਾਂਦੇ ਆਂ ਜਿਹੜਾ ਸੰਘਰਸ਼ ਇਸ ਪਾਤਸ਼ਾਹੀ ਦਾਅਵੇ ਦੇ ਲਈ, ਇਸ ਤਾਜ ਨੂੰ ਆਪਣੇ ਸਿਰ ਦੇ ਉੱਤੇ ਸਜਾਉਣ ਦੇ ਲਈ, ਕਿਰਪਾਨ ਦੇ ਹੱਕ ਨੂੰ ਮਹਿਫੂਜ਼ ਰੱਖਣ ਦੇ ਲਈ ਉਹ ਲੜਿਆ ਗਿਆ ਹੈ, ਉਹਦੇ ਆਪਾਂ ਵਾਰਸ ਬਣਦੇ ਆਂ। ਤੇ ਜਿਨ੍ਹਾਂ ਨੇ ਇਹ ਦਸਤਾਰੇ ਸਜਾ ਕੇ ਤੇ ਰਾਜ ਵੀ ਕਾਇਮ ਕੀਤੇ ਆ, ਉਹ ਇਹਨਾਂ ਨਸ਼ਿਆਂ ਤੋਂ ਪਾਸੇ ਸਨ। ਸੋ ਆਪਾਂ ਜੇ ਇਸ ਦਸਤਾਰੇ ਨੂੰ ਸਜਾ ਕੇ ਉਸ ਲੈਗੇਸੀ ਦੇ ਵਾਰਸ ਬਣਨਾ ਚਾਹੁੰਦੇ ਹਾਂ, ਜਾਂ ਤਾਂ ਸ਼ਰਾਬਾਂ ਪੀਣੀਆਂ ਬੰਦ ਕਰੀਏ ਜਾਂ ਫਿਰ ਆਪਾਂ ਇਹ ਦਸਤਾਰਾ ਸਜਾਣਾ ਬੰਦ ਕਰ ਦਈਏ। ਜੇ ਆਪਾਂ ਬੋਤਲਾਂ ਸਿਰ ਤੇ ਰੱਖ ਕੇ ਤੇ ਇਹਦੀ ਬੇਅਦਬੀ ਕਰਨੀ ਹੈ, ਗੁਰੂ ਦਾ ਬਖਸ਼ਿਆ ਤਾਜ ਹੈ, ਕਿਸੇ ਬੰਦੇ ਦਾ ਬਖਸ਼ਿਆ ਤਾਜ ਨਹੀਂ ਹੈ। ਸੋ ਇਹਦੀ ਤੌਹੀਨ ਕਰਨੀ ਆਪਾਂ ਬੰਦ ਕਰੀਏ, ਨਸ਼ਿਆਂ ਦੀਆਂ ਬੋਤਲਾਂ ਆਪਣੇ ਸਿਰਾਂ ਤੇ ਉੱਤੇ ਰੱਖਣੀਆਂ ਬੰਦ ਕਰੀਏ। ਜਾਂ ਤਾਂ ਤਾਜ ਸਿਰ ਤੇ ਰਹੂਗਾ ਜਾਂ ਨਸ਼ਾ ਸਿਰ ਤੇ ਰਹੂਗਾ, ਮਰਜ਼ੀ ਆਪਣੀ ਹੈ। ਜੇ ਜਸ਼ਨ ਮਨਾਉਣੇ ਆ, ਖੁਸ਼ੀ ਕਰਨੀ ਹੈ ਤੇ ਰੱਜ ਰੱਜ ਕੇ ਕਰੋ, ਜੰਮ ਜੰਮ ਕੇ ਜਸ਼ਨ ਮਨਾਓ, ਪਰ ਉਹਦੇ ਵਿੱਚ ਦਸਤਾਰ ਦੀ ਤੌਹੀਨ ਕਰਨੀ ਬੰਦ ਕਰੀਏ। ਸੰਗਤ ਜੀ, ਇਹ ਇੱਕ ਵਾਰੀ ਵੀਡੀਓ ਵੇਖੋ। ਇਹ ਵੀਡੀਓ ਵੇਖਣ ਤੋਂ ਬਾਅਦ ਮਨ ਦੇ ਵਿੱਚ ਕੇਵਲ ਇੱਕ ਖਿਆਲ ਆਉਂਦਾ ਏ ਕਿ ਜੇ ਤਾਂ ਆਪਾਂ ਸਿਰਾਂ ਦੇ ਉੱਤੇ ਸ਼ਰਾਬਾਂ ਦੀਆਂ ਬੋਤਲਾਂ ਰੱਖਣੀਆਂ ਨੇ ਤੇ ਫਿਰ ਗੁਰੂ ਦੇ ਬਖਸ਼ੇ ਤਾਜ ਨੂੰ ਸਿਰ ਤੇ ਸਜਾਉਣ ਦੀ ਕੋਈ ਲੋੜ ਨਹੀਂ, ਤੇ ਜੇ ਦਸਤਾਰਾ ਸਿਰ ਦੇ ਉੱਤੇ ਸਜਾਣਾ ਹੈ ਜਿਹਦੇ ਲਈ ਹਜ਼ਾਰਾਂ ਕੁਰਬਾਨੀਆਂ ਲੱਗੀਆਂ ਨੇ, ਹਜ਼ਾਰਾਂ ਸ਼ਹੀਦੀਆਂ ਹੋਈਆਂ ਨੇ, ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ ਨੇ, ਫਿਰ ਗੁਰੂ ਦੇ ਬਖਸ਼ੇ ਇਸ ਤਾਜ ਨੂੰ ਆਪਣੇ ਸਿਰ ਦੇ ਉੱਤੇ ਸਜਾ ਕੇ ਤੇ ਸਿਰਾਂ ਦੇ ਉੱਤੇ ਬੋਤਲਾਂ ਰੱਖਣ ਦਾ ਸੁਭਾਅ ਆਪਾਂ ਖਤਮ ਕਰੀਏ। ਜਦੋਂ ਆਪਾਂ ਇਹ ਦਸਤਾਰਾ ਆਪਣੇ ਸਿਰ ਦੇ ਉੱਤੇ ਸਜਾਉਂਦੇ ਆਂ ਤੇ ਅਸੀਂ ਸਾਰੇ ਉਸ ਸੰਘਰਸ਼ ਦੇ ਵਾਰਸ ਬਣ ਜਾਂਦੇ ਆਂ ਜਿਹੜਾ ਸੰਘਰਸ਼ ਇਸ ਪਾਤਸ਼ਾਹੀ ਦਾਅਵੇ ਦੇ ਲਈ, ਇਸ ਤਾਜ ਨੂੰ ਆਪਣੇ ਸਿਰ ਦੇ ਉੱਤੇ ਸਜਾਉਣ ਦੇ ਲਈ, ਕਿਰਪਾਨ ਦੇ ਹੱਕ ਨੂੰ ਮਹਿਫੂਜ਼ ਰੱਖਣ ਦੇ ਲਈ ਉਹ ਲੜਿਆ ਗਿਆ ਹੈ, ਉਹਦੇ ਆਪਾਂ ਵਾਰਸ ਬਣਦੇ ਆਂ। ਤੇ ਜਿਨ੍ਹਾਂ ਨੇ ਇਹ ਦਸਤਾਰੇ ਸਜਾ ਕੇ ਤੇ ਰਾਜ ਵੀ ਕਾਇਮ ਕੀਤੇ ਆ, ਉਹ ਇਹਨਾਂ ਨਸ਼ਿਆਂ ਤੋਂ ਪਾਸੇ ਸਨ। ਸੋ ਆਪਾਂ ਜੇ ਇਸ ਦਸਤਾਰੇ ਨੂੰ ਸਜਾ ਕੇ ਉਸ ਲੈਗੇਸੀ ਦੇ ਵਾਰਸ ਬਣਨਾ ਚਾਹੁੰਦੇ ਹਾਂ, ਜਾਂ ਤਾਂ ਸ਼ਰਾਬਾਂ ਪੀਣੀਆਂ ਬੰਦ ਕਰੀਏ ਜਾਂ ਫਿਰ ਆਪਾਂ ਇਹ ਦਸਤਾਰਾ ਸਜਾਣਾ ਬੰਦ ਕਰ ਦਈਏ। ਜੇ ਆਪਾਂ ਬੋਤਲਾਂ ਸਿਰ ਤੇ ਰੱਖ ਕੇ ਤੇ ਇਹਦੀ ਬੇਅਦਬੀ ਕਰਨੀ ਹੈ, ਗੁਰੂ ਦਾ ਬਖਸ਼ਿਆ ਤਾਜ ਹੈ, ਕਿਸੇ ਬੰਦੇ ਦਾ ਬਖਸ਼ਿਆ ਤਾਜ ਨਹੀਂ ਹੈ। ਸੋ ਇਹਦੀ ਤੌਹੀਨ ਕਰਨੀ ਆਪਾਂ ਬੰਦ ਕਰੀਏ, ਨਸ਼ਿਆਂ ਦੀਆਂ ਬੋਤਲਾਂ ਆਪਣੇ ਸਿਰਾਂ ਤੇ ਉੱਤੇ ਰੱਖਣੀਆਂ ਬੰਦ ਕਰੀਏ। ਜਾਂ ਤਾਂ ਤਾਜ ਸਿਰ ਤੇ ਰਹੂਗਾ ਜਾਂ ਨਸ਼ਾ ਸਿਰ ਤੇ ਰਹੂਗਾ, ਮਰਜ਼ੀ ਆਪਣੀ ਹੈ। ਜੇ ਜਸ਼ਨ ਮਨਾਉਣੇ ਆ, ਖੁਸ਼ੀ ਕਰਨੀ ਹੈ ਤੇ ਰੱਜ ਰੱਜ ਕੇ ਕਰੋ, ਜੰਮ ਜੰਮ ਕੇ ਜਸ਼ਨ ਮਨਾਓ, ਪਰ ਉਹਦੇ ਵਿੱਚ ਦਸਤਾਰ ਦੀ ਤੌਹੀਨ ਕਰਨੀ ਬੰਦ ਕਰੀਏ।